ਸਾਬਕਾ ਕੌਂਸਲਰ ਬੇਅੰਤ ਕਿੰਗਰ ਵੱਲੋਂ ਆਪਣੇ ਵਕੀਲ ਐਡਵੋਕੇਟ ਭੀਸ਼ਮ ਕਿੰਗਰ ਰਾਹੀਂ ਪੰਜਾਬ ਵਿੱਚ 39 ਨਗਰ ਕੌਂਸਲਾਂ, ਨਗਰ ਪੰਚਾਇਤਾਂ ਦੇ ਕਿਸੇ ਕਾਰਨ ਖਾਲੀ ਹੋਏ 27 ਵਾਰਡਾਂ ਦੀਆਂ ਜ਼ਮੀਨੀ ਚੋਣਾਂ ਨੂੰ ਲੈ ਕੇ ਪੰਜਾਬ ਐਂਡ ਹਰਿਆਣਾ ਕੋਰਟ ਵਿੱਚ ਪਟੀਸ਼ਨ ਪਾਈ ਗਈ ਸੀ, ਜਿਸ ਨੂੰ ਲੈ ਕੇ ਕੋਰਟ ਵੱਲੋਂ ਪੰਜਾਬ ਸਰਕਾਰ ਦੇ ਜਵਾਬ ਤੋਂ ਬਾਅਦ ਕੋਰਟ ਨੇ ਕਿਹਾ ਹੈ ਕਿ ਲੋਕ ਸਭਾ ਚੋਣ ਜ਼ਾਬਤਾ ਖਤਮ ਹੋਣ ਤੋਂ ਬਾਅਦ 15 ਦਿਨ ਦੇ ਵਿੱਚ ਵਿੱਚ।
ਵਕੀਲ ਸਾਹਿਬ, ਵਾਰਡ ਨੰਬਰ 18 ਨੂੰ ਲੈ ਕੇ ਬੇਅੰਤ ਕਿੰਗਰ ਨੇ ਤੁਹਾਡੇ ਰਾਹੀਂ ਇੱਕ ਪੰਜਾਬ ਹਰਿਆਣਾ ਹਾਈ ਕੋਰਟ 'ਚ ਰਿਟ ਕੀਤੀ ਹੈ ਚੋਣ ਕਰਾਉਣ ਨੂੰ ਲੈ ਕੇ।
ਜੀ।
ਇਸ ਦੇ ਉੱਤੇ ਕਾਨੂੰਨੀ ਸਥਿਤੀ ਕਿੱਥੇ ਖੜੀ ਹੈ?
ਅਸੀਂ ਰਿਟ ਪਾਉਣ ਤੋਂ ਪਹਿਲਾਂ ਅਸੀਂ ਰਿਪਰੈਜ਼ੈਂਟੇਸ਼ਨ ਵੀ ਦਿੱਤੀ ਸੀਗੀ ਸਟੇਟ ਕਮਿਸ਼ਨਰ ਪੰਜਾਬ ਨੂੰ, ਪ੍ਰਿੰਸੀਪਲ ਸੈਕਟਰੀ ਲੋਕਲ ਡਿਪਾਰਟਮੈਂਟ ਤੇ ਡੀਸੀ ਸਾਹਿਬ ਮਲੇਰਕੋਟਲਾ ਸਾਹਿਬ ਨੂੰ, ਪਰ ਉਹ ਰਿਪਰੈਜ਼ੈਂਟੇਸ਼ਨ ਅਜੇ ਤੱਕ ਡਿਸਾਈਡ ਨਹੀਂ ਹੋਈ ਸੀਗੀ। ਤੇ ਉਸ ਤੋਂ ਬਾਅਦ ਸਾਨੇ ਪਾਈ ਰਿਟ ਵੀ ਇੱਕ ਤਾਂ ਫਰੈਸ਼ ਨੋਟੀਫਿਕੇਸ਼ਨ ਇਸ਼ੂ ਕੀਤੇ ਜਾਣ, ਕਿਉਂਕਿ ਸਵਾ ਸਾਲ ਤੋਂ ਜਿਹੜੇ ਆ ਵਾਰਡ ਨੰਬਰ 18 ਦੇ ਵਿੱਚ ਇਲੈਕਸ਼ਨ ਨਹੀਂ ਹੋ ਰਹੇ ਸੀਗੇ। ਤੇ ਦੂਸਰੀ ਸਾਡੀ ਪ੍ਰੇਅਰ ਇਹ ਸੀਗੀ ਕਿ ਰਿਪਰੈਜ਼ੈਂਟੇਸ਼ਨ ਡਿਸਾਈਡ ਕੀਤੀ ਜਾਵੇ। ਤੇ ਜਦੋਂ ਸਰਕਾਰੀ ਵਕੀਲ ਜਿਹੜੇ ਸੀਗੇ ਉਹ ਅਪੀਅਰ ਹੋਏ ਸਰਕਾਰ ਦੇ ਤਰਫ, ਤਾਂ ਉਹਨਾਂ ਨੇ ਕਿਹਾ ਕਿ ਕੋਡ ਆਫ ਕੰਡਕਟ ਲੱਗਿਆ ਹੋਇਆ, ਜਿਸ ਤਹਿਤ ਅਸੀਂ ਜਿਹੜੇ ਆ ਕਿ ਇਲੈਕਸ਼ਨ ਹਜੇ ਨਹੀਂ ਕਰਾ ਸਕਦੇ। ਤੇ ਫਿਰ ਜੱਜ ਸਾਹਿਬ ਵੱਲੋਂ ਡਾਇਰੈਕਸ਼ਨ ਇਹੀ ਹੋਈ ਉਹਨਾਂ ਨੂੰ ਕਿ ਪਾਰਲੀਮੈਂਟਰੀ ਇਲੈਕਸ਼ਨ ਤੋਂ ਇਮੀਡੀਏਟਲੀ 15 ਦਿਨਾਂ ਦੇ ਵਿੱਚ ਵਿੱਚ ਜਿਹੜੇ ਹੈ ਉਹ ਰਿਪਰੈਜ਼ੈਂਟੇਸ਼ਨ ਡਿਸਾਈਡ ਕੀਤੀ ਜਾਵੇ ਤੇ ਉਹਦੇ ਵਿੱਚ ਇੱਕ ਰੀਜ਼ਨਿੰਗ ਆਰਡਰ ਦਿੱਤਾ ਜਾਵੇ।
ਇਸ ਦਾ ਮਤਲਬ ਇਹ ਹੈ ਕਿ ਜਿਹੜੀ ਤੁਹਾਡੀ ਪਟੀਸ਼ਨ ਦੀ ਉਸ ਦਾ ਫੈਸਲਾ ਹੋ ਗਿਆ ਤੇ ਸਰਕਾਰ ਨੂੰ ਕਹਿ ਦਿੱਤਾ ਸਰਕਾਰ ਨੂੰ ਕਿ ਚੋਣਾਂ ਤੋਂ ਬਾਅਦ 15 ਦਿਨ ਦੇ ਅੰਦਰ ਅੰਦਰ ਤੁਸੀਂ ਆਪਣਾ ਇਹਦਾ ਫੈਸਲਾ ਆਪਣਾ ਦੇਖਣਾ।
ਜੀ। ਜੀ। ਜੀ।
ਜੇ ਉਹ ਨਹੀਂ ਦਾ ਕੋਈ ਦਿੰਦੇ ਤਾਂ ਉਸ ਦਾ ਅਗਲਾ ਤੁਹਾਡਾ ਕਦਮ ਕੀ ਹੋਏਗਾ?
ਜੇ ਉਹਨਾਂ ਦਾ ਕੋਈ ਨਹੀਂ ਆਰਡਰ ਆਇਆ, ਉਸ ਦੇ ਉੱਤੇ ਰੀਜ਼ਨਿੰਗ ਆਰਡਰ ਆਇਆ, ਤਾਂ ਆਪਾਂ ਕੰਟੈਂਪਟ ਪਾ ਸਕਦੇ ਹਾਂ ਉਹਦੇ ਤੇ।
ਇਹ ਵਾਰਡ ਨੰਬਰ 18 ਦਾ ਜਿਹੜਾ ਚੋਣ ਹੈ, ਉਹਨੂੰ ਲੈ ਕੇ ਤੁਸੀਂ ਕੋਈ ਪਟੀਸ਼ਨ ਦਾਇਰ ਕੀਤੀ, ਉਹ ਕਿਉਂ ਕੀਤੀ, ਕਿਵੇਂ?
ਦੇਖੋ, ਸਭ ਤੋਂ ਬੜੀ ਗੱਲ ਤਾਂ ਇਹ ਹੈ ਵੀ ਮੇਰਾ ਆਪਣਾ ਸ਼ਹਿਰ ਹੈ ਇਹ। ਦੇਖੋ, ਅਸੀਂ ਚਾਹੁੰਦੇ ਹਾਂ ਵੀ ਆਪਣੇ ਸ਼ਹਿਰ ਦੇ ਵਿੱਚ ਵਧੀਆ ਤਰੀਕੇ ਸਰਕਾਰ ਵੱਲੋਂ ਕੰਮ ਹੋਣ ਤਾਂ ਕਿ ਇਹ ਸ਼ਹਿਰ ਦੀ ਨੁਹਾਰ ਬਦਲੀ ਜਾਵੇ, ਕਿਉਂਕਿ ਪਹਿਲਾਂ ਵੀ ਅਸੀਂ ਇਸੇ ਚੀਜ਼ ਦੀ ਲੜਾਈ ਲੜਦੇ ਆ ਰਹੇ ਹਾਂ ਸ਼ੁਰੂ ਤੋਂ ਹੀ ਵੀ ਸ਼ਹਿਰ ਦੀ ਜਿਹੜੀ ਡਿਵੈਲਪਮੈਂਟ ਹੈ ਔਰ ਇਹਦੀ ਜਿਹੜੀ ਇੱਕ ਸਾਫ਼ ਸੁਥਰਾ ਹੋਵੇ ਔਰ ਅੱਛੀ ਸੜਕਾਂ ਹੋਣ ਅਤੇ ਇੱਕ ਸ਼ਹਿਰ ਕੀ ਪੰਜਾਬ 'ਚ ਪੂਰਾ ਨਾਮ ਹੋਵੇ ਮਲੇਰਕੋਟਲੇ ਦਾ। ਉਸ ਨੂੰ ਦੇਖਦੇ ਹੋਏ ਅਸੀਂ ਦੇਖਿਆ ਵੀ ਵਾਰਡ ਨੰਬਰ ਜਿਹੜਾ 18 ਦਾ ਹੈਗਾ, ਉਸ MC ਸਾਹਿਬਾਨ ਦੀ ਡੈਥ ਹੋ ਗਈ ਸੀ ਅੱਜ ਤੋਂ ਸਵਾ ਕੁ ਸਾਲ ਪਹਿਲਾਂ। ਲੇਕਿਨ ਸਰਕਾਰ ਵੱਲੋਂ ਬਾਰ-ਬਾਰ ਇੱਕ ਦਿੱਤੀ ਜਾਂਦੀ ਸੀ ਡੇਟ ਵੀ ਅਸੀਂ ਇਲੈਕਸ਼ਨ ਹੁਣ ਕਰਾਉਂਦੇ ਹਾਂ, ਫਿਰ ਕੈਂਸਲ ਹੋ ਜਾਂਦਾ ਸੀ, ਫਿਰ ਹੁਣ ਕਰਾਉਂਦੇ ਹਾਂ। ਲੇਕਿਨ ਮੈਂ ਸੋਚਿਆ, ਦੇਖੋ, ਉਹ ਜਿਹੜੇ ਵਾਰਡ ਦੀ ਪਬਲਿਕ ਹੈ, ਉਹਨਾਂ ਦਾ ਤਾਂ ਕੋਈ ਕਸੂਰ ਹੈ ਨਹੀਂ ਨਾ, ਉਹ ਪਬਲਿਕ ਜਿਹੜੀ ਹੈ ਕਿੱਥੇ ਜਾਏਗੀ? ਅਸੀਂ ਉਸ ਨੂੰ ਦੇਖਦੇ ਹੋਏ ਅਸੀਂ ਇਸ ਚੀਜ਼ 'ਤੇ ਰਿਟ ਦਾਇਰ ਕੀਤੀ ਵੀ ਇੱਕ ਇਲੈਕਸ਼ਨ ਹੋਣ ਤਾਂ ਕਿ ਜਿਹੜੀ ਉਸ ਏਰੀਏ ਦੇ ਲੋਕਾਂ ਨੂੰ ਇੱਕ ਨੁਮਾਇੰਦਾ ਮਿਲ ਸਕੇ ਔਰ ਆਪਣੇ ਵਾਰਡ ਦੀ ਡਿਵੈਲਪਮੈਂਟ ਕਰ ਸਕੇ। ਮੇਨ ਇਸ਼ੂ ਸਾਡਾ ਇਹੀ ਹੈ ਵੀ ਅਸੀਂ ਸ਼ਹਿਰ ਦੀ ਤਰੱਕੀ ਚਾਹੁੰਦੇ ਹਾਂ, ਜਿਸ ਦੇ ਤਹਿਤ ਅਸੀਂ ਕੋਰਟ ਦੇ ਵਿੱਚ ਗਏ ਅਸੀਂ। ਇਹ ਸਾਡਾ ਮੇਨ ਇਸ਼ੂ ਸੀਗਾ।
18 ਨੂੰ ਲੈ ਕੇ ਇੱਕ ਇਹਦਾ ਮਤਲਬ ਹੈ ਕਿ ਵਾਈਸ ਪ੍ਰਧਾਨ ਔਰ ਸੀਨੀਅਰ ਵਾਈਸ ਪ੍ਰਧਾਨ ਦੀ ਚੋਣ ਇੱਕ ਸਾਲ ਤੋਂ ਪੈਂਡਿੰਗ ਪਈ ਹੈ। ਜਿਵੇਂ ਹੁਣ ਪ੍ਰਧਾਨ ਜਿਹੜਾ ਸਾਊਦੀ ਅਰਬ ਚਲੇ ਗਏ ਨੇ ਹਜ ਨੂੰ, ਕਿ ਉਹਨਾਂ ਦੀ ਗੈਰ ਹਾਜ਼ਰੀ ਹੁਣ ਕੌਣ ਦੇਖੇਗਾ ਜੇ ਚੁਣਿਆ ਹੋਇਆ ਨੁਮਾਇੰਦਾ ਦਾ ਕੋਈ ਰਹਿ ਕੋਈ ਪ੍ਰਧਾਨ ਨਹੀਂ ਹੈ? ਇਹਦੇ ਬਾਰੇ ਕੀ ਕਹੋਗੇ?
ਇਹ ਦੇਖੋ, ਸਰਕਾਰ ਦੀ ਨਲਾਇਕੀ ਹੈ, ਆਪਣੇ ਐਮਐਲਏ ਸਾਹਿਬ ਦੀ ਨਲਾਇਕੀ ਹੈ। ਹਾਲਾਂਕਿ ਚੋਣ ਕਰਾਉਣਾ 1 ਮਿੰਟ ਦਾ ਕੰਮ ਹੈ। ਇਹ ਹੁਣ ਸਰਕਾਰ ਦੀ ਸਭ ਤੋਂ ਬੜੀ ਨਲਾਇਕੀ ਹੈ ਜਿਹੜੀ ਕਿ ਵਾਈਸ ਪ੍ਰਧਾਨ ਔਰ ਸੀਨੀਅਰ ਵਾਈਸ ਪ੍ਰਧਾਨ ਨਹੀਂ ਕਰ ਰਹੇ। ਮਕਸਦ ਕੀ ਹੈ, ਤੁਸੀਂ ਸਾਰੇ ਜਾਣਦੇ ਹੋ। ਇਸ ਟਾਈਮ
ਨਹੀਂ, ਮੇਰਾ ਕਹਿਣ ਦਾ ਭਾਵ ਹੈ ਜੇ ਹੁਣ ਪ੍ਰਧਾਨ ਵੀ ਹੈ ਨਹੀਂ, ਪ੍ਰਧਾਨ ਸਾਊਦੀ ਅਰਬ ਹਜ ਕਰਨ ਚਲੇ ਗਈ ਉਮਰਾ, ਤਾਂ ਹੁਣ ਉਹਦੀ ਗੈਰ ਹਾਜ਼ਰੀ ਕੌਣ ਜ਼ਿੰਮੇਵਾਰ ਹੋਏਗਾ?
ਪ੍ਰਸ਼ਾਸਨ ਜ਼ਿੰਮੇਵਾਰ ਹੈ, ਐਮਐਲਏ ਜ਼ਿੰਮੇਵਾਰ ਹੈ ਇਸ ਚੀਜ਼ ਦਾ। ਪ੍ਰਸ਼ਾਸਨ ਸਭ ਤੋਂ ਵੱਡਾ ਜ਼ਿੰਮੇਵਾਰ ਹੈ ਨਾ, ਕਿਉਂਕਿ ਜਿਹੜੀ ਪਾਵਰ ਹੈ ਉਹ ਪ੍ਰੈਜ਼ੀਡੈਂਟ ਤੋਂ ਬਾਅਦ ਵਾਈਸ ਪ੍ਰੈਜ਼ੀਡੈਂਟ ਜਾਂ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਹੁੰਦੀ ਹੈ। ਲੇਕਿਨ ਅਗਰ ਨਹੀਂ ਹੈ ਤਾਂ ਆਟੋਮੈਟਿਕ ਐਸਡੀਐਮ ਮਾਲਕ ਹੋ ਜਾਂਦਾ ਹੈ।
ਇਹ ਮੰਨਦੇ ਹੋ ਲੋਕਤੰਤਰ ਤੇ ਜਿਹੜਾ ਘਾਣ ਕੀਤਾ ਜਾ ਰਿਹਾ?
ਬਿਲਕੁਲ। ਦੇਖੋ, ਇਹ ਆਪਣੇ ਸ਼ਹਿਰ ਦੇ ਐਮਐਲਏ ਦੀ ਨਲਾਇਕੀ ਹੈ ਜਿਹੜਾ ਇੱਕ ਇਲੈਕਸ਼ਨ ਨਹੀਂ ਕਰਾ ਸਕਦਾ। ਮੈਂ ਇੱਕ ਚੀਜ਼ ਤੇ ਹੈਰਾਨ ਹਾਂ, ਕਿੱਡੀ ਬੜੀ ਗੱਲ ਹੈ ਵਾਈਸ ਪ੍ਰੈਜ਼ੀਡੈਂਟ ਔਰ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਦੀ ਇਲੈਕਸ਼ਨ ਕਰਾਉਣਾ। ਇਹ ਕੋਈ ਖਾਸ ਗੱਲ ਤਾਂ ਹੈ ਨਹੀਂ, ਇੱਕ ਦਿਨ ਦਾ ਕੰਮ ਨਹੀਂ ਹੈ ਇਹ।